ਏਕਤਾ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਹੱਕ ਜਿਨ੍ਹਾਂ ਦੇ ਆਪਣੇ,
ਆਪੇ ਲੈਣਗੇ ਖੋਹ।
ਹੱਕ ਜਿਨ੍ਹਾਂ ਦੇ ਆਪਣੇ,
ਆਪੇ ਲੈਣਗੇ ਖੋਹ।
ਹਾਂਜੀ, ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਕਿਸ ਸੰਬੰਧ ਵਿੱਚ?
ਪਹਿਲਾਂ ਤਾਂ ਸਾਰੇ ਮੀਡੀਆ ਕਰਮਚਾਰੀ ਸਾਡੇ ਜੋ ਵੀਰ ਹੈਗੇ, ਭਰਾ ਹੈਗੇ, ਜੋ ਹਮੇਸ਼ਾ ਹੀ ਹੱਕ ਸੱਚ ਦੀ ਲੜਾਈ ਸਾਡੀ ਜਿਹੜੀ ਆ ਲੋਕਾਂ ਤੱਕ, ਲੀਡਰਾਂ ਤੱਕ ਔਰ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਆ। ਅਸੀਂ ਤੁਹਾਨੂੰ ਅੱਜ ਪੂਰੇ ਸ਼ਹਿਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਹਮੇਸ਼ਾ ਹੀ ਨਾ ਆਊਟਸੋਰਸ ਜਿਹੜਾ ਮੁਲਾਜ਼ਮ ਆ, ਉਹਨੂੰ ਭੀੜ ਦਾ ਹਿੱਸਾ ਤਾਂ ਸਾਰੇ ਹੀ ਬਣਾਉਣਾ ਚਾਹੁੰਦੇ ਆ ਔਰ ਉਹਨਾਂ ਦਾ ਫਾਇਦਾ ਵੀ ਚੱਕਣਾ ਚਾਹੁੰਦੇ, ਲੇਕਿਨ ਉਹਨਾਂ ਦੇ ਹੱਕ ਸੱਚ ਦੀ ਲੜਾਈ ਕੋਈ ਵੀ ਨਹੀਂ ਲੜਿਆ ਹੈਗਾ ਅੱਜ ਤੱਕ। ਔਰ ਪਿਛਲੇ ਸਮੇਂ ਦੌਰਾਨ ਜਿੰਨੀਆਂ ਹੜਤਾਲਾਂ ਹੋਈਆਂ ਹੈਗੀਆਂ, ਉਹਦੇ ਵਿੱਚ ਇਹਨਾਂ ਨੇ ਹਮੇਸ਼ਾ ਹੀ ਵੱਧ ਚੜ੍ਹ ਕੇ ਹਿੱਸਾ ਲਿਆ ਇਸ ਆਊਟਸੋਰਸ ਮੁਲਾਜ਼ਮਾਂ ਨੇ। ਲੇਕਿਨ ਅੱਜ ਤੱਕ ਨਾ ਤਾਂ ਕਦੀ ਉਹਨਾਂ ਦੀ ਹੱਕ ਦੀ ਗੱਲ ਕੀਤੀ ਗਈ, ਨਾ ਉਹਨਾਂ ਦੀ ਤਨਖਾਹ ਦੀ ਗੱਲ ਕੀਤੀ ਗਈ, ਨਾ ਉਹਨਾਂ ਨੂੰ ਰੈਗੂਲਰ ਦੀ ਗੱਲ ਕੀਤੀ ਗਈ। ਸੋ ਪਹਿਲੀ ਵਾਰੀ ਹੁਸ਼ਿਆਰਪੁਰ ਨਗਰ ਨਿਗਮ ਦੇ ਵਿੱਚ ਜਿਹੜਾ ਆਊਟਸੋਰਸ ਮੁਲਾਜ਼ਮ ਆ, ਉਹ ਆਪਣੀ ਅਲੱਗ ਲੜਾਈ ਲੜਨ ਜਾ ਰਿਹਾ 8 ਤਰੀਕ ਤੋਂ, ਕਿਉਂਕਿ ਅਸੀਂ 8 ਤਰੀਕ ਦਾ ਮੈਮੋਰੰਡਮ ਜਿਹੜਾ 19 ਸਤੰਬਰ ਨੂੰ ਦਿੱਤਾ ਸੀਗਾ, ਡੀਸੀ ਮੈਡਮ ਨੂੰ ਦਿੱਤਾ ਸੀਗਾ ਔਰ ਕਮਿਸ਼ਨਰ ਮੈਡਮ ਨੂੰ ਵੀ, ਜੋ ਲਿਖਤ ਦੇ ਵਿੱਚ ਇਹ ਦਿੱਤਾ ਸੀ ਵੀ ਜਿਹੜੀ ਸਾਡੀ ਸਟ੍ਰਾਈਕ ਆ ਔਰ ਪੰਜਾਬ ਲੈਵਲ ਦੀ ਜੋ ਚੱਲ ਰਹੀ ਆ, ਉਹਦੇ ਨਾਲ ਅਸੀਂ 8 ਤਰੀਕ ਤੋਂ ਬੈਠਾਂਗੇ। ਤੇ ਫਿਲਹਾਲ ਹਾਲੇ ਤੱਕ ਸਾਨੂੰ ਕੋਈ ਸਰਕਾਰ ਦੀ ਕੋਈ ਲੈਟਰ ਨਹੀਂ ਆਈ ਹੈਗੀ ਆ, ਨਾ ਹੀ ਸਾਡੇ ਨਾਲ ਕੋਈ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਕਿ ਇਸ ਹੜਤਾਲ ਨੂੰ ਅਸੀਂ ਬੰਦ ਕਰ ਦਈਏ ਜਾਂ ਅੱਗੇ ਚਲਾਈਏ। ਸੋ ਇਸ ਕਰਕੇ ਅਸੀਂ ਇਹਨਾਂ ਮੁਲਾਜ਼ਮਾਂ ਦੇ ਲਈ, ਜੋ ਹਮੇਸ਼ਾ ਹੀ ਹਰ ਬੰਦੇ ਦਾ ਸਾਥ ਦਿੱਤਾ ਜਿਨ੍ਹਾਂ ਨੇ, ਉਹਨਾਂ ਦੇ ਲਈ ਅਸੀਂ ਇਹ ਹੜਤਾਲ ਜਿਹੜੀ ਆ 8 ਤਰੀਕ ਤੋਂ ਬੁੱਧਵਾਰ ਤੋਂ ਕਰਨ ਜਾ ਰਹੇ ਹਾਂ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ, ਮੇਰੀ ਆਮ ਕਰਮਚਾਰੀਆਂ ਅੱਗੇ ਬੇਨਤੀ ਆ ਕਿ 8 ਤਰੀਕ ਨੂੰ ਨਗਰ ਨਿਗਮ ਹੁਸ਼ਿਆਰਪੁਰ ਦਾ ਕੋਈ ਵੀ ਕੱਚਾ ਕੰਮ ਆ, ਚਾਹੇ ਉਹ ਡਰਾਈਵਰ ਵੀਰ ਹੋਵੇ, ਚਾਹੇ ਉਹ ਕੰਪਿਊਟਰ ਆਪਰੇਟਰ ਹੋਵੇ, ਮਾਲੀ ਹੋਵੇ, ਬੇਲਦਾਰ ਹੋਵੇ, ਇਲੈਕਟ੍ਰੀਸ਼ੀਅਨ ਹੋਵੇ, ਟਿਊਬਵੈੱਲ ਆਪਰੇਟਰ ਹੋਵੇ, ਪੀਅਨ ਹੋਵੇ, ਡਰਾਈਵਰ ਹੋਵੇ, ਈਵਨ ਕਿ ਜਿਹੜੇ ਸ਼ਮਸ਼ਾਨ ਘਾਟ ਦੇ ਵਿੱਚ ਸਾਡੇ ਬੰਦੇ ਮੁਰਦੇ ਸਾੜਦੇ ਆ, ਉਹਨਾਂ ਦੀ ਵੀ ਗੱਲ ਕਰਦੇ ਹਾਂ ਅਸੀਂ। ਕੋਈ ਵੀ ਬੰਦਾ ਕੱਚਾ ਕੰਮ ਨਹੀਂ ਕਰੇਗਾ 8 ਤਰੀਕ ਤੋਂ। ਅਸੀਂ ਜਿਹੜੀ ਆਪਣੀ ਲੜਾਈ ਲੜਨ ਜਾ ਰਹੇ ਹਾਂ। ਸੋ ਮੇਰੀ ਸ਼ਹਿਰ ਵਾਸੀਆਂ ਨੂੰ ਔਰ ਜਿੰਨੇ ਵੀ ਲੀਡਰ ਸਾਹਿਬਾਨ ਆ, ਪਾਰਟੀਆਂ ਦੇ ਲੋਕ ਆ, ਜੋ ਵੀ ਧਾਰਮਿਕ ਜਾਂ ਸਮਾਜਿਕ ਸੰਗਠਨ ਹੈਗੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਇਸ ਵਰਗ ਦੀ ਜਿਹੜੀ ਸਹਾਇਤਾ ਕਰੋ, ਇਹਨਾਂ ਦਾ ਸਾਥ ਦਿਓ, ਜਿਨ੍ਹਾਂ ਦੀ ਅੱਜ ਤੱਕ ਕਦੀ ਕਿਸੇ ਨੇ ਲੜਾਈ ਨਹੀਂ ਲੜੀ। ਮੈਂ ਤੁਹਾਨੂੰ ਇੱਕ ਕੁਛ ਗੱਲ ਦਾ ਚਾਨਣਾ ਪਾਉਣਾ ਚਾਹੂੰਗਾ। ਮੇਰੇ ਨਾਲ ਹੈਗੇ ਆ ਸਾਡੇ ਬਿੱਟੂ ਭਾਜੀ, ਜਿਨ੍ਹਾਂ ਨੂੰ ਅਸੀਂ ਉਸਤਾਦ ਜੀ ਕਹਿੰਦੇ ਆ। ਇਹਨਾਂ ਨੇ 27 ਸਾਲ ਠੇਕੇਦਾਰੀ ਦੇ ਸਿਸਟਮ ਦੇ ਵਿੱਚ ਕੱਢ ਦਿੱਤੇ ਆ ਔਰ ਨਾਲ ਇਹਨਾਂ ਦੇ ਬੈਠੇ ਸਾਡੇ ਜਨਰਲ ਸੈਕਟਰੀ, ਉਹ 25 ਸਾਲ ਹੋ ਗਏ ਇਹਨਾਂ ਨੂੰ। ਇੱਦਾਂ ਹੀ ਸਾਡੇ ਨਾਲ ਆ ਕੋਈ 18 ਸਾਲ, ਕੋਈ 20 ਸਾਲ, ਕੋਈ 22 ਸਾਲ। ਇਹ ਲੋਕ ਇੰਨਾ ਲੰਬਾ ਅਰਸਾ ਇਹਨਾਂ ਨੇ ਇਹਦੇ ਠੇਕੇਦਾਰੀ ਦੇ ਸਿਸਟਮ ਦੇ ਵਿੱਚ ਕੱਢ ਦਿੱਤਾ। ਅੱਜ ਤੱਕ ਇਹਨਾਂ ਦੀ ਕਿਸੇ ਲੀਡਰ ਨੇ, ਕਿਸੇ ਅਫਸਰ ਨੇ ਔਰ ਕਿਸੇ ਯੂਨੀਅਨ ਨੇ ਬਾਂਹ ਨਹੀਂ ਫੜੀ ਔਰ ਇਹਨਾਂ ਨੇ ਖੁਦ ਹੀ ਆਪਣੀ ਲੜਾਈ ਜਿਹੜੀ ਆ, ਆਪਣੀ ਯੂਨੀਅਨ ਤਿਆਰ ਕੀਤੀ ਆਊਟਸੋਰਸ, ਵੀ ਅਸੀਂ ਲੋਕਾਂ ਦੀ ਭੀੜ ਦਾ ਹਿੱਸਾ ਨਹੀਂ ਬਣਨਾ, ਅਸੀਂ ਆਪਣੀ ਲੜਾਈ ਜਿਹੜੀ ਖੁਦ ਲੜਾਂਗੇ। ਔਰ ਮੈਂ ਇਹ ਚੀਜ਼ ਦੇਖਦਾ ਕਿ ਇਹਨਾਂ ਲੋਕਾਂ ਦਾ ਅਸੀਂ ਕਿੱਥੋਂ ਇਹਨਾਂ ਦੀ ਭਰਪਾਈ ਕਰ ਸਕਾਂਗੇ? ਇਹ ਜਿਨ੍ਹਾਂ ਨੇ ਜੇ ਅਸੀਂ ਬਿੱਟੂ ਭਾਈ ਦੀ ਗੱਲ ਕਰੀਏ ਵੀ ਇਹਨਾਂ ਨੇ 27 ਸਾਲ ਜਿਹੜੇ ਆਪਣੇ ਲਾਈਫ ਦੇ ਕਾਰਪੋਰੇਸ਼ਨ ਨੂੰ ਦੇ ਦਿੱਤੇ, ਕਿਆ ਇਹਨਾਂ ਦੀ ਭਰਪਾਈ ਕਰ ਸਕਦਾ ਕੋਈ? ਕੋਈ ਲੀਡਰ ਕਰ ਸਕਦਾ ਇਹਨਾਂ ਦੀ ਭਰਪਾਈ ਜਾਂ ਕੋਈ ਸਰਕਾਰ ਕਰ ਸਕਦੀ ਹੈ? ਕਿਤੇ ਨਾ ਕਿਤੇ ਇਹ ਜਿੰਮਾ ਜਿਹੜਾ ਵਾ ਪ੍ਰਸ਼ਾਸਨ ਦੇ ਉੱਪਰ ਔਰ ਸਰਕਾਰਾਂ ਦੇ ਉੱਪਰ ਆ, ਚਾਹੇ ਉਹ ਸਮੇਂ-ਸਮੇਂ ਦੀਆਂ ਕੋਈ ਵੀ ਸਰਕਾਰਾਂ ਹੋਣ। ਮੇਰੀ ਬੇਨਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ, ਪ੍ਰਸ਼ਾਸਨ ਨੂੰ ਵੀ ਸਾਡੀ ਇਸ ਲੜਾਈ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ, ਤਾਂ ਜੋ ਇਹਨਾਂ ਨੂੰ ਵੀ ਕਿਸੇ ਮੁੱਖ ਧਾਰਾ ਦੇ ਵਿੱਚ ਜਾਂ ਸਰਕਾਰ ਅਧੀਨ ਜਾਂ ਇਹਨਾਂ ਦੀ ਸੈਲਰੀ ਜਾਂ ਇਹਨਾਂ ਨੂੰ ਘੱਟੋ ਘੱਟ ਅਸੀਂ ਜੋ ਮੰਗਦੇ ਹਾਂ ਉਹ ਸਾਨੂੰ ਦਿੱਤਾ ਜਾਵੇ। ਸੋ ਮੇਰੀ ਸਾਰੇ ਹੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ 8 ਤਰੀਕ ਦਿਨ ਬੁੱਧਵਾਰ ਤੋਂ ਕੋਈ ਵੀ ਨਗਰ ਨਿਗਮ ਦਾ ਕੱਚਾ ਕੰਮ ਨਹੀਂ ਕੀਤਾ ਕਰੇਗਾ, ਔਰ ਜੇ ਉਹ ਕਰੇਗਾ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ। ਸੋ ਮੇਰੀ
ਤਿਉਹਾਰ ਦੇ ਸੀਜ਼ਨ ਚੱਲ ਰਹੇ ਆ, ਆਮ ਪਬਲਿਕ ਬਹੁਤ ਤੰਗ ਹੁੰਦੀ ਹੈ, ਨਗਰ ਨਿਗਮ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ।
ਠੀਕ ਹੈ ਜੀ।
ਇਹ ਦਿਨ ਕੋਈ ਅੱਗੇ ਪਿੱਛੇ ਹੋ ਸਕਦਾ?
ਸਰ, ਤਕਰੀਬਨ ਦੇਖੋ ਅਸੀਂ ਸਾਰੇ ਦਿਨ ਤਾਂ ਕੱਢ ਲਏ ਆ ਜੀ, ਹੁਣ ਹੋਰ ਕਿਹੜਾ ਦਿਨ ਰਹਿ ਗਿਆ? ਕਿ ਦੀਵਾਲੀ ਆ ਜੀ। ਤਾਂ ਸਾਡੀ ਦੀਵਾਲੀ ਤਾਂ ਹਰ ਸਾਲ ਹੀ ਸਰ ਬੇਰੰਗ ਜਾਂਦੀ ਆ। ਅਸੀਂ 10,000 ਰੁਪਏ ਦੇ ਵਿੱਚ ਤੁਸੀਂ ਦੱਸੋ ਅਸੀਂ ਦੀਵਾਲੀ ਕਿੱਦਾਂ ਮਨਾਉਂਦੇ ਆ? ਬਾਕੀ ਅਧਿਕਾਰੀ ਹੈਗੇ ਆ ਵੱਡੇ ਵੱਡੇ ਆ, ਉਹਨਾਂ ਦੀਆਂ ਲੱਖਾਂ ਰੁਪਈਆ ਤਨਖਾਹ, ਉਹਨਾਂ ਲਈ ਤਾਂ ਕੋਈ ਫਰਕ ਨਹੀਂ ਹੈਗੀ। ਅਸੀਂ 10,000 ਰੁਪਏ ਦੇ ਵਿੱਚ ਦੀਵਾਲੀ ਵੀ ਮਨਾਉਣੀ, ਅਸੀਂ ਕਰਵਾ ਚੌਥ ਵੀ ਮਨਾਉਣਾ, ਅਸੀਂ ਤਿਉਹਾਰ ਵੀ ਮਨਾਉਣੇ, ਅਸੀਂ ਬੱਚੇ ਵੀ ਪੜ੍ਹਾਉਣੇ। ਪਬਲਿਕ ਤਾਂ ਤੰਗ ਹੁੰਦੀ ਆ, ਔਰ ਜਿਹੜੇ ਲੋਕ ਤੰਗ ਹੁੰਦੇ ਰੋਜ਼, ਮੈਨੂੰ ਇਹ ਤਾਂ ਦੱਸੋ ਇਹਨਾਂ ਦਾ ਕਿੱਥੇ ਆਪਾਂ ਕਰਾਂਗੇ ਗੱਲ?
ਤੁਸੀਂ ਦੱਸ ਰਹੇ ਕਿ 20 ਸਾਲ ਹੋ ਗਏ ਆ ਇਹਨਾਂ ਨੂੰ ਕੱਚਿਆਂ ਨੂੰ, ਕਿਉਂ ਨਹੀਂ ਸਰਕਾਰਾਂ ਸੁਣਦੀਆਂ? ਕੀ ਕਾਰਨ ਹੋ ਸਕਦਾ?
ਕਾਰਨ ਮੈਂ ਸਰ ਤੁਹਾਨੂੰ ਪਹਿਲਾਂ ਹੀ ਸ਼ੁਰੂ ਕੀਤਾ ਜਦੋਂ ਉਸ ਵੇਲੇ ਇਹ ਦੱਸਿਆ ਕਿ ਇਹ ਲੋਕਾਂ ਦਾ ਜਿਹੜਾ ਆਊਟਸੋਰਸ ਮੁਲਾਜ਼ਮ ਆ, ਇਹਨਾਂ ਨੂੰ ਭੀੜ ਦਾ ਹਿੱਸਾ ਜ਼ਰੂਰ ਸਾਰਿਆਂ ਨੇ ਬਣਾਇਆ, ਲੇਕਿਨ ਇਹਨਾਂ ਦੀ ਬਾਂਹ ਕਿਸੇ ਨੇ ਨਹੀਂ ਫੜੀ, ਇਹਨਾਂ ਦੀ ਗੱਲ ਕਦੀ ਕਿਸੇ ਨੇ ਨਹੀਂ ਕੀਤੀ। ਸੋ ਮੇਰੀ ਅਸੀਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਇਹ ਵੀ ਲੋਕ ਆ ਜਿਨ੍ਹਾਂ ਦੀ ਹੱਕ ਰਸੀ ਬਣਦੀ ਹੈਗੀ ਆ, ਇਹ ਵੀ ਲੋਕ ਆ ਜੋ ਤਰੱਕੀ ਕਰਨਾ ਚਾਹੁੰਦੇ ਆ। ਅਸੀਂ ਸਿਰਫ ਇੱਕ ਵਰਗ ਦੀ ਗੱਲ ਨਾ ਕਰੀਏ, ਸਾਡੇ ਭਰਾ ਵਾ ਸਫਾਈ ਸੇਵਕ ਸੀਵਰਮੈਨ, ਉਹ ਕੋਈ ਬਾਹਰਲੇ ਨਹੀਂ ਹੈਗੇ, ਸਾਡਾ ਹੀ ਅੰਗ ਵਾ, ਸਾਡਾ ਹੀ ਹਿੱਸਾ ਵਾ। ਅਸੀਂ ਉਹਨਾਂ ਨੂੰ ਸਾਰਾ ਕੁਝ ਕਰੀ ਜਾ ਰਹੇ, ਅਸੀਂ ਵਿਰੋਧ ਨਹੀਂ ਕਰਦੇ ਉਹਨਾਂ ਦਾ, ਅਸੀਂ ਕਹਿੰਦੇ ਪਹਿਲ ਉਹਨਾਂ ਨੂੰ ਦੇ ਦਿਓ, ਲੇਕਿਨ ਸੈਕਿੰਡ ਨੰਬਰ ਤੇ ਤਾਂ ਸਾਨੂੰ ਰੱਖੋ। ਸਾਨੂੰ ਤਾਂ ਸੈਕਿੰਡ ਕੀ, ਸਾਨੂੰ ਕਿਸੇ ਲਾਈਨ 'ਚ ਹੀ ਨਹੀਂ ਰੱਖਦੇ। ਸਾਡਾ ਰੋਸ਼ ਵੀ ਹੈ ਇਸ ਚੀਜ਼ ਦਾ ਪ੍ਰਸ਼ਾਸਨ ਅੱਗੇ ਨਗਰ ਨਿਗਮ ਦੇ ਵਿੱਚ, ਪਰ ਲੇਕਿਨ ਗੁੱਸਾ ਇਸ ਚੀਜ਼ ਦਾ ਵੀ ਇਹਨਾਂ ਬੰਦਿਆਂ ਦੀ ਬਾਂਹ ਕੌਣ ਫੜੇਗਾ? ਇਹ ਵੀ ਪਰਿਵਾਰ ਆ, 10,000 ਰੁਪਏ ਦੇ ਗੁਜ਼ਾਰਾ ਕਰਦੇ ਆ, ਮੈਨੂੰ ਦੱਸੋ ਇਹ ਕਿੱਦਾਂ ਹੋਏਗਾ? ਸੋ ਇਸ ਕਰਕੇ ਸਾਡੀ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ ਵੀ ਜੋ ਤੇ ਸਮਾਜਿਕ ਸੰਗਠਨਾਂ, ਧਾਰਮਿਕ ਸੰਗਠਨਾਂ ਔਰ ਜਿੰਨੀਆਂ ਵੀ ਪਾਰਟੀਆਂ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਬੁੱਧਵਾਰ ਤੋਂ ਸਾਡੀ ਹੜਤਾਲ ਆ, ਸਾਡਾ ਸਹਿਯੋਗ ਕਰੋ, ਸਾਡੇ ਨਾਲ ਆ ਕੇ ਮੰਚ ਤੇ ਬੈਠੋ। ਧੰਨਵਾਦ।
ਮੰਤਰੀ ਸਾਹਿਬ ਨਾਲ ਹੋਇਆ ਰਾਬਤਾ?
ਮੰਤਰੀ ਸਾਹਿਬ ਨਾਲ ਗਏ ਸੀ ਅਸੀਂ, ਰਾਤੀ ਗੱਲ ਕੀਤੀ ਸੀ ਮੰਤਰੀ ਸਾਹਿਬ ਨਾਲ ਇਸ ਟੌਪਿਕ ਦੇ ਵਿੱਚ। ਮੰਤਰੀ ਸਾਹਿਬ ਨੇ ਕਿਹਾ ਵੀ ਠੀਕ ਆ, ਤੁਹਾਡਾ ਧਰਨਾ ਜਿਹੜਾ ਪੰਜਾਬ ਲੈਵਲ ਤੇ ਹੈਗਾ ਵਾ, ਵੀ ਕੋਸ਼ਿਸ਼ ਕਰਦੇ ਹਾਂ ਅਸੀਂ ਵੀ ਇਹਨੂੰ ਬੈਠ ਕੇ ਸੈਟਲ ਕਰਨ ਦੀ ਗੱਲ ਜਾਂ ਇਹਨੂੰ ਪੋਸਟਪੋਨ ਕਰਨ ਦੀ, ਲੇਕਿਨ ਹਾਲੇ ਤੱਕ ਸਾਨੂੰ ਕੋਈ ਕਾਲ ਨਹੀਂ, ਕਿਉਂਕਿ ਰਾਤੀ ਵੀ ਆਪਾਂ ਮੰਤਰੀ ਸਾਹਿਬ ਨਾਲ ਮਿਲੇ, ਉਹਨਾਂ ਨੇ ਅੱਜ ਜਾਣਾ ਚੰਡੀਗੜ੍ਹ। ਜੇ ਕੋਈ ਕਾਲ ਆਉਂਦੀ ਆ ਜਾਂ ਮੀਟਿੰਗ ਹੁੰਦੀ ਆ ਤਾਂ ਅਸੀਂ ਕਰ ਲਵਾਂਗੇ। ਸਾਨੂੰ ਲੋਕਾਂ ਨੂੰ ਪਰੇਸ਼ਾਨ ਕਰਕੇ ਕੋਈ ਫਾਇਦਾ ਨਹੀਂ ਮਿਲਣਾ ਹੈਗਾ। ਅਸੀਂ ਤਾਂ ਉਹ ਮਜਬੂਰਨ ਕਰਦੇ ਹਾਂ ਕੰਮ, ਸਿੱਧੀ ਜਿਹੀ ਗੱਲ, ਲੇਕਿਨ ਅਸੀਂ ਵੀ ਮਜਬੂਰ ਆ 10,000 ਰੁਪਏ ਦੇ ਵਿੱਚ। ਸੋ ਇਸ ਕਰਕੇ ਮੇਰੀ ਬੇਨਤੀ ਹੈ ਫਿਰ ਦੁਬਾਰਾ ਤੋਂ ਵੀ ਬੁੱਧਵਾਰ ਦੀ ਹੜਤਾਲ ਦੇ ਵਿੱਚ, ਦੇਖੋ, ਇਹ ਕੋਈ ਟਾਈਮ ਬਾਉਂਡ ਨਹੀਂ ਹੁੰਦਾ ਵੀ ਹੜਤਾਲ। ਦੇਖੋ ਥਾਪਰ ਸਾਹਿਬ, ਇਹ ਕੋਈ ਬਾਉਂਡ ਨਹੀਂ ਹੁੰਦਾ ਵੀ ਅਸੀਂ ਇੱਕ ਦਿਨ ਬੈਠੀਏ, 2 ਦਿਨ ਬੈਠੀਏ। ਅਸੀਂ ਬੈਠੀਏ, ਸਾਨੂੰ ਮੀਟਿੰਗ ਕਰਨ ਸਾਡੇ ਨਾਲ, ਸਾਡਾ ਮਸਲਾ ਹੱਲ ਕਰ ਦੇਣ, ਅਸੀਂ ਉੱਥੇ ਉਸੇ ਵੇਲੇ ਠਾਲ ਲਵਾਂਗੇ। ਮਸਲਾ ਸਾਨੂੰ ਹੜਤਾਲ ਕਰਕੇ ਨਹੀਂ ਨਾ, ਮਸਲਾ ਤਾਂ ਸਾਡਾ ਕੰਮ ਨਾਲ ਮਤਲਬ ਆ। ਸਾਡਾ 10,000 ਰੁਪਏ ਦੇ ਵਿੱਚ ਗੁਜ਼ਾਰਾ ਨਹੀਂ। ਹੜਤਾਲ ਇਹ ਸਰਕਾਰ ਦੇ ਡਿਪੈਂਡ ਕਰਦੀ ਹੈ, ਸਰਕਾਰ ਚਾਹਵੇ ਤਾਂ ਇੱਕ ਦਿਨ ਚ ਚੱਕ ਲਵੇ, ਸਰਕਾਰ ਚਾਹਵੇ ਤਾਂ ਚਾਹੇ ਜਿੰਨਾ ਮਰਜ਼ੀ ਸਮਾਂ ਹੋ ਜਾਵੇ।
ਇਸ ਤੋਂ ਪਹਿਲਾਂ ਵੀ ਟੇਬਲ ਟਾਕ ਹੋਈ ਹੈ?
ਕਿਸ ਚੀਜ਼ ਦੀ ਜੀ?
ਇਸੇ ਲੈਵਲ?
ਸਰ, ਇਸੇ ਲੈਵਲ ਤੇ ਵੀ ਇੱਦਾਂ ਕਿ ਅਸੀਂ ਜਿਹੜੀ ਸਾਡੀ ਪੰਜਾਬ ਦੀ ਜਥੇਬੰਦੀ ਜਿਸ ਨਾਲ ਅਸੀਂ ਚੱਲਦੇ ਹਾਂ, ਉਹਨਾਂ ਦੀ ਲਗਾਤਾਰ 6 ਮਾਰਚ ਤੋਂ ਅਸੀਂ ਉੱਪਰਲੀ ਜਿਹੜੀ ਸਬ ਕਮੇਟੀ ਆ ਜਾਂ ਹੋਰ ਉੱਪਰਲੇ ਅਧਿਕਾਰੀ ਹੈਗੇ, ਮੰਤਰੀ ਸਾਹਿਬ ਹੈਗੇ, ਇਹਨਾਂ ਨਾਲ ਬਾਰ-ਬਾਰ ਮੀਟਿੰਗ ਕਰ ਰਹੇ ਹਾਂ, ਲੇਕਿਨ ਅੱਜ ਤੱਕ ਕਦੀ ਵੀ ਕਿਸੇ ਚੀਜ਼ ਦਾ ਹੱਲ ਨਹੀਂ ਕੱਢਿਆ ਉਹਨਾਂ ਨੇ। ਗੱਲਾਂ ਹਮੇਸ਼ਾ ਸੁਣਦੇ ਆ, ਇਹ ਤੁਹਾਡੀ ਮੰਗ ਜਾਇਜ਼ ਆ, ਇਹ ਤੁਹਾਡੀ ਮੰਗ ਜਾਇਜ਼ ਆ, ਲੇਕਿਨ ਅੱਜ ਤੱਕ ਕਿਸੇ ਨੇ ਕੋਈ ਹੱਲ ਨਹੀਂ ਕੀਤਾ ਸਾਡਾ। ਸਾਨੂੰ ਮਜਬੂਰਨ ਹੀ ਜਿਹੜਾ ਹੜਤਾਲ ਦਾ ਕਦਮ ਆ ਚੱਕਣਾ ਪੈ ਰਿਹਾ।
ਕੀ ਮਕਸਦ ਹੈ ਤੁਹਾਡਾ?
ਸਾਡਾ ਮਕਸਦ ਤਕਰੀਬਨ ਮੇਰੀ 27 ਸਾਲ ਦੀ ਉਮਰ ਸੀ, 95 96 ਦੇ ਵਿੱਚ ਅਸੀਂ ਇਸ ਨਗਰ ਨਿਗਮ 'ਚ ਆਏ ਸੀਗੇ ਤੇ 27 ਸਾਲ ਤੋਂ ਹੁਣ ਤਕਰੀਬਨ ਮੇਰੀ 54 ਸਾਲ ਦੀ ਉਮਰ ਹੋ ਚੱਲੀ ਹੈਗੀ ਹੈ, ਲੇਕਿਨ 27 ਸਾਲ ਹੋ ਗਏ ਮੈਨੂੰ ਇੱਥੇ ਸਰਵਿਸ ਕਰਦੇ ਹਾਂ, ਸੇਵਾ ਕਰਦੇ ਹਾਂ। ਕਿਸੇ ਵੀ ਪਾਰਟੀ ਨੇ ਜਾਂ ਕਿਸੇ ਵੀ ਸਿਸਟਮ ਦੇ ਵਿੱਚ ਸਾਡੀ ਕਿਸੇ ਨੇ ਵੀ ਸਾਰ ਨਹੀਂ ਲਈ। ਸਾਨੂੰ ਹਾਰ ਕੇ ਅੰਤ ਆਪਣਾ ਆਊਟਸੋਰਸ ਸਿਸਟਮ ਜਿਹੜਾ ਬਣਾਉਣਾ ਪਿਆ। ਸਾਡੇ ਨਾਲ ਕਮਲ ਭੱਟੀ ਪ੍ਰਧਾਨ ਜੀ, ਇਹਨਾਂ ਦੇ ਅੰਡਰ ਜੋ ਵੀ ਸਾਡੀ ਚੱਲਦੀ ਹੈਗੀ ਆ, ਅਸੀਂ ਇਹਨਾਂ ਨਾਲ ਅਟੈਚ ਹੋਏ ਹਾਂ। ਲੇਕਿਨ ਪਿਛਲੇ ਤਕਰੀਬਨ 3 ਕੁ ਸਾਲ ਤੋਂ ਅਸੀਂ ਇਕੱਠੇ ਇਹ ਸਿਸਟਮ ਚਲਾ ਰਹੇ ਹਾਂ, ਲੇਕਿਨ 27 ਸਾਲ ਤੋਂ ਮੰਨ ਲਓ ਕਿ 24 ਸਾਲ ਪਿੱਛੇ ਅਸੀਂ ਹਰ ਇੱਕ ਯੂਨੀਅਨ ਦੇ ਵਿੱਚ ਗਏ ਹਾਂ, ਹਰ ਇੱਕ ਯੂਨੀਅਨ ਦਾ ਕੰਟੈਸਟ ਕੀਤਾ ਸੀ, ਹਰ ਇੱਕ ਧਰਨੇ 'ਤੇ ਵੀ ਬੈਠੇ ਹੈਗੇ ਹਾਂ, ਲੇਕਿਨ ਕਿਸੇ ਨੇ ਵੀ ਸਾਡੀ ਸਾਰ ਨਹੀਂ ਲਈ। ਤੇ ਹੁਣ ਤਕਰੀਬਨ 3 ਕੁ ਸਾਲ ਤੋਂ ਸਾਡੀ ਕੋਈ ਸੁਣਵਾਈ ਵੀ ਹੋ ਰਹੀ ਹੈ। ਕੁਛ ਅਸੀਂ ਇਕੱਠ ਵੀ ਕੀਤਾ ਹੈਗਾ ਆ ਤੇ ਕੁਛ ਅਸੀਂ ਇਕੱਠੇ ਰਹਿ ਕੇ ਕੁਛ ਅਸੀਂ ਆਪਣੀ ਸਿਸਟਮ ਬਣਾਇਆ ਹੈਗਾ ਵਾ। ਤੇ ਲੇਕਿਨ ਪਿਛਲੇ ਜਿਹੜੇ 24, 25, 26, 27 ਸਾਲ ਨਿਕਲੇ, ਉਹਦੇ 'ਚ ਸਾਡੀ ਕਿਸੇ ਨੇ
ਹੁਣ ਕੀ ਡਿਮਾਂਡ?
ਹੁਣ ਡਿਮਾਂਡ ਇਹ ਹੈ ਕਿ ਜੋ ਸਾਡੇ ਪ੍ਰਧਾਨ ਜੀ ਦਾ ਫੈਸਲਾ ਹੈਗਾ, ਜੋ ਪੰਜਾਬ ਦਾ ਫੈਸਲਾ ਹੈਗਾ, ਅਸੀਂ ਇਹਨਾਂ ਨਾਲ ਬਿਲਕੁਲ ਤਹਿ ਦਿਲੋਂ ਚੱਲਦੇ ਹੈਗੇ ਹਾਂ ਔਰ ਹਰਦਮ ਇਹਨਾਂ ਨਾਲ ਤੇ ਸਾਡੀ ਸਰਕਾਰ ਅੱਗੇ ਇਹੀ ਬੇਨਤੀ ਹੈਗੀ ਹੈ ਕਿ ਜਿਹਦਾ 27 27 ਸਾਲ ਸਾਡੇ ਬੀਤ ਗਏ ਹੈਗੇ ਆ, ਤਾਂ ਉਹ ਸਾਡੀ ਭਰਪਾਈ ਕੌਣ ਕਰੂਗਾ? ਤਕਰੀਬਨ ਹੁਣ 2-4 ਸਾਲ, 5 ਸਾਲ ਜਿਹੜੇ ਰਹਿ ਗਏ ਹੈਗੇ ਆ, ਉਹ ਤੋਂ ਬਾਅਦ ਅਸੀਂ ਕੀ ਕਰਾਂਗੇ, ਕੋਈ ਵੀ ਸਾਡਾ ਬੈਨੀਫਿਟ ਨਾ ਮਿਲਿਆ ਤੇ ਨਾ ਹੀ ਸਾਨੂੰ ਸਰਕਾਰ ਨੇ ਬੈਨੀਫਿਟ ਦਿੱਤਾ ਹੈ। ਤਨਖਾਹ ਤਕਰੀਬਨ ਇਹ 10,000 ਰੁਪਏ ਮਿਲਦੀ। ਹਾਂਜੀ, ਚਾਹੁੰਦੀ ਤਕਰੀਬਨ ਸਰਕਾਰ ਵੱਧ ਤੋਂ ਵੱਧ 18,000 ਜਾਂ 25,000 ਦਾ ਦੇਵੇ ਸਾਨੂੰ। ਜੋ ਵੀ ਪ੍ਰਧਾਨ ਮੰਤਰੀ ਮਾਨਨੀਯ ਮੋਦੀ ਜੀ ਦਾ ਵੀ ਕੋਈ ਫੈਸਲਾ ਆਇਆ ਹੈਗਾ, ਹਾਈ ਕੋਰਟ ਦਾ ਹੈਗਾ, ਸੁਪਰੀਮ ਕੋਰਟ ਦਾ ਹੈਗਾ ਉਹ, ਲੇਕਿਨ ਸਾਡੇ ਪੰਜਾਬ 'ਚ ਹਜੇ ਤੱਕ ਲਾਗੂ ਨਹੀਂ।